ਆਪਣੇ ਘਰ ਦੇ ਜਿਹੜੇ ਮੈਂਬਰ ਸੀ, ਉਹਨਾਂ ਨੂੰ ਕਹਿੰਦੇ, ਡੱਬੀ ਦੇ ਵਿੱਚ ਬੁੱਝੋ ਕੀ ਹੈ? ਉਹ ਕਹਿੰਦੇ, ਪੁੱਤ ਸਾਨੂੰ ਕੀ ਪਤਾ, ਖੋਲ੍ਹ ਕੇ ਦਿਖਾਓ। ਤੇ ਉਹਨਾਂ ਨੇ ਕਿਹਾ, ਡੱਬੀ ਦੇ ਵਿੱਚ ਲਾਲ ਹੈ। ਆਖੋ ਸਤਨਾਮ। ਡੱਬੀ ਦੇ ਵਿੱਚ, ਬੋਲਿਆ ਕਰੋ ਨਾਲ, ਲਾਲ ਹੈ, ਤੁਹਾਡੀ ਸੁਰਤੀ ਇੱਧਰ ਰਵੇਗੀ। ਪਰ ਜਦੋਂ ਉਹਨਾਂ ਨੇ ਡੱਬੀ ਦਾ ਢੱਕਣ ਖੋਲ੍ਹਿਆ, ਇੰਨੇ ਚਿਰ ਨੂੰ ਉਹ ਜਿਹੜਾ ਲਾਲ ਕੋਇਲਾ ਸੀ ਨਾ, ਉਹ ਕਾਲਾ ਹੋ ਗਿਆ। ਗੱਲ ਸਮਝ ਲਿਓ ਕਿੱਧਰ ਨੂੰ ਲਿਜਾਣੀ ਹੈ। ਜਦੋਂ ਢੱਕਣ ਖੋਲ੍ਹਿਆ ਤੇ ਵਿੱਚੋਂ ਨਿਕਲਿਆ ਕੋਲਾ। ਹੁਣ ਉਹ ਕੋਇਲਾ ਜਦੋਂ ਪਾਇਆ ਸੀ ਉਦੋਂ ਲਾਲ ਸੀ, ਪਰ ਨਿਕਲਿਆ ਕਾਲਾ। ਤੇ ਭਾਈ ਸਾਹਿਬ ਨੇ ਬੜੀ ਸੋਹਣੀ ਨਗਮ ਲਿਖੀ, ਜੋ ਅੱਜ ਸਾਡੀ ਆਉਣ ਵਾਲੀ ਪੀੜ੍ਹੀ ਦੇ ਹਾਲਾਤ ਬਣ ਗਏ। ਆ ਬਾਪੂ 60 ਸਾਲ ਦੇ ਬੈਠੇ, ਚਿਹਰਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਭਾਈ ਸਾਹਿਬ ਜੀ ਦੀ ਕਥਾ ਸੁਣ ਰਹੇ ਹੋ, ਜੋ ਕਿ ਭਾਈ ਸਾਹਿਬ ਜੀ ਬਹੁਤ ਸੋਹਣੇ ਤਰੀਕੇ ਨਾਲ ਕਥਾ ਕਰਕੇ ਦੁਨੀਆ ਦੀ ਸੇਵਾ ਕਰ ਰਹੇ ਨੇ, ਸੰਗਤ ਦੀ ਸੇਵਾ ਕਰ ਰਹੇ ਨੇ। ਸੋ ਦਾਸ ਵੀ ਭਾਈ ਸਾਹਿਬ ਜੀ ਨੂੰ ਬਹੁਤ ਜ਼ਿਆਦਾ ਲਾਈਕ ਕਰਦਾ ਹੈ ਅਤੇ ਮੇਰਾ ਸਾਰਾ ਪਰਿਵਾਰ ਭਾਈ ਸਾਹਿਬ ਜੀ ਦੀ ਰੋਜ਼ ਅਸੀਂ ਰੋਜ਼ਾਨਾ ਸਵੇਰੇ 8 ਵਜੇ ਤੋਂ ਲੈ ਕੇ 9 ਵਜੇ ਤੱਕ ਕਥਾ ਸੁਣਨੀ ਹੈ। ਰੋਜ਼ ਇਹਨਾਂ ਦਾ ਕੋਈ ਨਾ ਕੋਈ ਪ੍ਰਸੰਗ ਸੁਣਨਾ ਹੈ ਔਰ ਜਵਾਕਾਂ ਨੂੰ ਵੀ ਇੰਨਾ ਸੋਹਣਾ ਲੱਗਦਾ ਇਤਿਹਾਸ, ਇੰਨੀਆਂ ਸੋਹਣੀਆਂ ਵਿਚਾਰਾਂ ਲੱਗਦੀਆਂ ਨੇ ਤੇ ਜਵਾਕ ਵੀ ਰੋਜ਼ਾਨਾ ਭਾਈ ਸਾਹਿਬ ਨੂੰ ਸੁਣਦੇ ਨੇ। ਸੋ ਇਸ ਕਰਕੇ ਮੇਰੇ ਮਨ ਵਿੱਚ ਇੱਕ ਸ਼ੌਂਕ ਹੈ ਕਿ ਜਿਸ ਕਿਸੇ ਵੀਰ ਭਰਾ ਕੋ, ਭੈਣ ਕੋ ਭਾਈ ਸਾਹਿਬ ਜੀ ਦਾ ਨੰਬਰ ਹੋਵੇ, ਫੋਨ ਨੰਬਰ, ਉਹ ਜ਼ਰੂਰ ਮੈਨੂੰ ਸ਼ੇਅਰ ਕਰਿਓ। ਤੇ ਬਾਕੀ ਭਾਈ ਸਾਹਿਬ ਜੀ ਨੂੰ ਇੱਕ ਬੇਨਤੀ ਹੈ, ਇੱਕ ਗੁਰੂ ਘਰ ਦਾ ਵਜ਼ੀਰ ਆ ਮੈਂ, ਗ੍ਰੰਥੀ ਸਿੰਘ ਆ, ਪਿੰਡ ਚਾਹਲ ਕਲਾਂ, ਨਵਾਂ ਸ਼ਹਿਰ ਦੇ ਏਰੀਏ ਅਪਰੇ ਕੋਲ ਮੈਂ ਡਿਊਟੀ ਕਰ ਰਿਹਾ। ਸੋ ਭਾਈ ਸਾਹਿਬ ਜੀ ਨੂੰ ਵੀ ਬੇਨਤੀ, ਜੇ ਤੁਸੀਂ ਮੇਰੀ ਇਹ ਵੀਡੀਓ ਸੁਣੋ ਜਾਂ ਵੇਖੋ ਤੇ ਤੁਸੀਂ ਮੈਨੂੰ ਜ਼ਰੂਰ ਫੋਨ ਕਰਿਓ ਜੀ। ਮੇਰਾ ਨੰਬਰ ਹੈ 9501822184। ਸੋ ਬਹੁਤ ਸੋਹਣਾ ਤੇ ਵੇਖਿਓ, ਸੁਣ ਕੇ ਵੇਖੋ ਜੀ, ਆਵਾਜ਼ ਸੁਣ ਕੇ ਵੇਖਿਓ ਕਿੰਨੀ ਸੋਹਣੀ, ਮੈਂ ਤੁਹਾਨੂੰ ਸੁਣਾਨਾ ਜੀ।
ਦਾਸ ਆਏ ਹੈ।
ਸੁਣਿਓ ਸੰਗਤ ਜੀ ਇੱਕ ਵਾਰੀ।
ਗੁਰੂ ਨਾਨਕ ਸਾਹਿਬ 14 ਸਾਲ 9 ਮਹੀਨੇ 13 ਦਿਨ ਤਪ ਕੀਤਾ। ਆਖੋ ਸਤਨਾਮ। ਰੱਬ ਨੂੰ ਵੀ ਲੋੜ ਆ ਪਾਠ ਕਰਨ ਦੀ, ਬੋਲੋ ਏ। ਉਹਨੂੰ ਵੀ ਲੋੜ ਪੈ ਗਈ ਚੌਂਕੜਾ ਮਾਰਨ ਦੀ। ਖੁਦ ਖੁਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਇੱਕ ਚਿੱਠੀ ਨੇ ਹਿੰਦੁਸਤਾਨ ਦੇ ਬਾਦਸ਼ਾਹ ਦੇ ਲੀੜੇ ਗਿੱਲੇ ਕਰਤੇ। ਆਖੋ ਸਤਨਾਮ। ਇੰਨੀ ਤਾਕਤ ਸੀ ਉਹਦੀ ਕਲਮ ਦੇ ਵਿੱਚ, ਪਰ ਜਦੋਂ 42 ਸਾਲਾਂ ਦਾ ਜੀਵਨ ਪੜ੍ਹੋਗੇ ਤੇ ਸਤਿਗੁਰਾਂ ਨੇ ਨਿਤਨੇਮ 'ਚ ਨਾਗਾ ਨਹੀਂ ਪਾਇਆ। ਆਖੋ ਸਤਨਾਮ। ਅੱਜ ਸਭ ਤੋਂ ਵੱਡੀ ਗਿਰਾਵਟ, ਗਿਆਨੀ ਜੀ ਇੱਥੇ ਵਿਸ਼ਾ ਛੱਡ ਕੇ ਗਏ, ਸੋ ਸਤਿਗੁਰ ਪਿਆਰਾ ਮੇਰਾ ਜਿੱਠੈ ਕਿੱਠੈ। ਹੁਣ ਸਭ ਤੋਂ ਵੱਡੀ ਗੱਲ ਹੈ ਕਿ
ਬਹੁਤ ਸੋਹਣੇ ਭਾਈ ਸਾਹਿਬ ਜੀ ਦੇ ਵਿਚਾਰ ਨੇ ਔਰ ਇਹਨਾਂ ਦੀ ਆਵਾਜ਼ ਬਹੁਤ ਸੋਹਣੀ ਹੈ ਤੇ ਸੋਹਣੇ ਤਰੀਕੇ ਨਾਲ ਇਹ ਸਮਝਾਉਂਦੇ ਨੇ ਤੇ ਇਹਨਾਂ ਦੀ ਕਥਾ ਸੁਣ ਕੇ ਸੰਗਤਾਂ ਦੇ ਜੀਵਨ ਵੀ ਬਦਲ ਰਹੇ ਨੇ।
ਭਾਈ ਵੀਰ ਸਿੰਘ
ਇਸ ਕਰਕੇ ਸੰਗਤ ਜੀ, ਆਪ ਵੀ ਇਹਨਾਂ ਦੀ ਕਥਾ ਸੁਣਿਆ ਕਰੋ ਤੇ ਆਪਣੇ ਬੱਚਿਆਂ ਨੂੰ, ਸਾਰਾ ਪਰਿਵਾਰ ਬੈਠ ਕੇ ਨਾ ਇੱਕ ਵਾਰੀ ਸੁਣ ਕੇ ਵੇਖਿਓ, ਆਨੰਦ ਆ ਜਾਂਦਾ ਹੈ, ਜ਼ਿੰਦਗੀ ਜਿਉਣ ਦੀ ਜਾਚ ਆ ਜਾਂਦੀ ਹੈ। ਇਸ ਕਰਕੇ ਤੁਸੀਂ ਰੋਜ਼ਾਨਾ ਭਾਈ ਸਾਹਿਬ ਜੀ ਦੀ ਕਥਾ ਸੁਣਿਆ ਕਰੋ, ਭਾਈ ਪਿੰਦਰਪਾਲ ਜੀ ਦੀ ਸੁਣਿਆ ਕਰੋ ਔਰ ਤਾਂ ਜੋ ਕਿ ਸਾਡੀ ਇਹ ਜਿਹੜੀ ਜ਼ਿੰਦਗੀ ਹੈ, ਇਹ ਜੀਵਨ ਸੋਹਣਾ ਬਣ ਜਾਵੇ।
ਉਹ ਕਹਿੰਦੇ, ਪੁੱਤ,
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨਾਂ ਨੇ।